ਜੇਕਰ ਤੁਹਾਡੇ ਘਰ ਵਿੱਚ ਵੀ ਲੱਗੀ ਏ ਸਿਉਂਕ ਤਾਂ ਆਹ ਵੀਡੀਓ ਜ਼ਰੂਰ ਦੇਖੋ। ਅਕਸਰ ਹੀ ਜਿਸ ਘਰ ਵਿੱਚ ਸਿਉਂਕ ਲੱਗ ਜਾਂਦੀ ਏ ਤਾਂ ਉਸ ਨੂੰ ਮਾਰਨਾ ਜਾਂ ਕੱਢਣਾ ਬਹੁਤ ਹੀ ਔਖਾ ਹੋ ਜਾਂਦਾ ਏ, ਕਿਉਂਕਿ ਨਾ ਤਾਂ ਇਹਦੇ ਤੇ ਕੋਈ ਦਵਾਈ ਕੰਮ ਕਰਦੀ ਏ ਤੇ ਨਾ ਹੀ ਕੋਈ ਹੋਰ ਚਾਰਾ ਚੱਲਦਾ ਏ, ਅਤੇ ਜਦੋਂ ਇਹ ਇੱਕ ਵਾਰ ਕਿਸੇ ਲੱਕੜ ਨੂੰ ਲੱਗ ਜਾਂਦੀ ਏ ਤਾਂ ਫਿਰ ਉਸ ਨੂੰ ਜਮਾਂ ਖਤਮ ਕਰ ਦਿੰਦੀ ਏ। ਦਰਅਸਲ ਜਿਵੇਂ ਮਧੂ ਮੱਖੀਆਂ ਵਿੱਚ ਇੱਕ ਮੱਖੀਆਂ ਦੀ ਰਾਣੀ ਹੁੰਦੀ ਏ, ਉਸੇ ਤਰ੍ਹਾਂ ਸਿਉਂਖ ਵਿੱਚ ਵੀ ਇੱਕ ਸਿਉਂਖ ਦੀ ਰਾਣੀ ਹੁੰਦੀ ਏ। ਜਦੋਂ ਤੱਕ ਤੁਸੀਂ ਉਸ ਨੂੰ ਨਹੀਂ ਕੱਢਦੇ ਤਾਂ ਉਦੋਂ ਤੱਕ ਸਿਉਂਕ ਨਹੀਂ ਹਟਦੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਵਿੱਚ ਸਿਉਂਕ ਕੱਢੀ ਜਾ ਰਹੀ ਏ। ਦਰਅਸਲ ਇਸ ਘਰ ਵਿੱਚ ਵੀ ਬਹੁਤ ਹੀ ਜ਼ਿਆਦਾ ਸਿਉਂਕ ਸੀ ਅਤੇ ਜਿੱਥੋਂ ਇਹ ਆਉਂਦੀ ਸੀ, ਜਦੋਂ ਉਸ ਥਾਂ ਨੂੰ ਪੱਟਿਆ ਗਿਆ ਅਤੇ ਜਦੋਂ ਉਸ ਵਿੱਚੋਂ ਇੱਕ ਸਿਉਂਖ ਦਾ ਘਰ ਕੱਢਿਆ ਗਿਆ ਅਤੇ ਜਦੋਂ ਉਸ ਨੂੰ ਵਿੱਚੋਂ ਤੋੜਿਆ ਗਿਆ ਤਾਂ ਉਸ ਵਿੱਚ ਇੱਕ ਸਿਉਂਕ ਰਾਣੀ ਬੈਠੀ ਸੀ। ਸੋ ਇਹ ਹੁੰਦੀ ਆ ਸਿਉਂਕ ਦੀ ਅਸਲੀ ਜੜ। ਜਦੋਂ ਤੱਕ ਤੁਸੀਂ ਇਸ ਨੂੰ ਆਪਣੇ ਘਰੋਂ ਲੱਭ ਕੇ ਨਹੀਂ ਕੱਢਦੇ ਤਾਂ ਸਿਉਂਕ ਨਹੀਂ ਹਟਦੀ। ਸੋ ਕੀ ਸੱਚਮੁੱਚ ਹੀ ਇਹ ਸਿਉਂਕ ਦੀ ਰਾਣੀ ਹੁੰਦੀ ਏ ਜਾਂ ਤੁਹਾਨੂੰ ਇਸ ਬਾਰੇ ਪਹਿਲਾਂ ਪਤਾ ਸੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।